ਪੰਚਾਇਤੀ ਚੋਣਾਂ ਦੇ ਦਰਮਿਆਨ ਇਸ ਵੇਲੇ ਕੀ ਹਾਲਾਤ ਚੱਲ ਰਹੇ ਨੇ ਉਸ ਦੀ ਸਭ ਤੋਂ ਪਹਿਲਾਂ ਗੱਲ ਹੋਵੇਗੀ। ਅੱਜ ਦੀ ਸਭ ਤੋਂ ਵੱਡੀ ਖਬਰ ਦੀ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਹੈ। ਪੰਚਾਇਤੀ ਚੋਣਾਂ ਦਰਮਿਆਨ ਗੋਲੀਆਂ ਚੱਲ ਰਹੀਆਂ ਨੇ, ਜ਼ੀਰਾ ਦੇ ਵਿੱਚ ਫਾਇਰਿੰਗ ਹੋਈ ਹੈ ਔਰ ਤਸਵੀਰਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਵੇਲੇ ਗੋਲੀਆਂ ਚੱਲਦੀਆਂ ਨੇ ਔਰ ਫਾਇਰਿੰਗ ਕਰਨ ਵਾਲਿਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਸਕਦੇ ਹੋ। ਟਰੈਕਟਰ ਦੇ ਉੱਤੇ ਸਵਾਰ ਜਿਹੜੇ ਹਮਲਾਵਰ ਨੇ ਉਹ ਨਜ਼ਰ ਆ ਰਹੇ ਨੇ, ਇੱਟਾਂ ਰੋੜੇ ਜਿਹੜੇ ਨੇ ਬਰਸਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਥੋਂ ਤੱਕ ਕਿ ਗੋਲੀਆਂ ਚੱਲਣ ਦੀ ਆਵਾਜ਼ ਵੀ ਇਹਨਾਂ ਤਸਵੀਰਾਂ ਦੇ ਵਿੱਚ ਸੁਣੀ ਜਾ ਸਕਦੀ ਹੈ। ਪੁਲਿਸ ਮੌਕੇ ਦੇ ਉੱਤੇ ਹਵਾਈ ਫਾਇਰ ਕਰਦੀ ਹੋਈ ਵੀ ਨਜ਼ਰ ਆਉਂਦੀ ਹੈ, ਜਿੱਥੇ ਕਿ ਇਸ ਪੂਰੇ ਮਾਮਲੇ ਨੂੰ ਸ਼ਾਂਤ ਕਰਨ ਦੇ ਲਈ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਹਵਾਈ ਫਾਇਰ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਤਾਂ ਕਾਂਗਰਸੀ ਆਗੂ kulbir zira ਹਾਲਾਂਕਿ ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਜ਼ਖਮੀ ਹੋਏ ਨੇ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਔਰ ਦੂਸਰੇ ਪਾਸੇ ਇਹ ਮਾਹੌਲ ਦੀਆਂ ਤਸਵੀਰਾਂ ਉਸ ਸਮੇਂ ਦੀਆਂ ਜਦੋਂ ਇਹ ਪੂਰਾ ਮਾਮਲਾ ਭਖਿਆ ਸੀਗਾ, ਨੋਮੀਨੇਸ਼ਨ ਦੇ ਲਈ ਪਹੁੰਚੇ ਸੀਗੇ ਉੱਥੇ ਲੀਡਰ ਔਰ kulbir zira ਦੇ ਵੱਲੋਂ ਦੀ ਹਾਲਾਂਕਿ ਇਲਜ਼ਾਮ ਲਗਾਏ ਗਏ ਕਿ ਡੀਜੀਪੀ ਤੇ ਡੀਐਸਪੀ ਤੱਕ ਨੂੰ ਵੀ ਜਿਹੜੀ ਜਾਣਕਾਰੀ ਹੈ ਦਿੱਤੀ ਗਈ ਸੀ ਕਿ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਉੱਥੇ ਮੌਕੇ ਤੇ ਹੋ ਸਕਦੀ ਹੈ, ਪਰ ਪੁਲਿਸ ਜਿਹੜੀ ਹੈ ਸਾਡੇ ਨਾਲ ਪਹੁੰਚਦੀ ਹੈ, ਉਸ ਤੋਂ ਬਾਵਜੂਦ ਇਸ ਤਰੀਕੇ ਦੇ ਹਾਲਾਤ ਉੱਥੇ ਬਣੇ ਨੇ। ਇਸ ਦਾ ਇਲਜ਼ਾਮ ਜਿਹੜਾ ਹੈ ਲਗਾਇਆ ਜਾ ਰਿਹਾ ਹੈ kulbir singh zira ਦੇ ਵੱਲੋਂ ਦੀ, ਕਾਂਗਰਸ ਦੇ ਵੱਲੋਂ ਦੀ। ਔਰ ਇਹ ਤਸਵੀਰਾਂ ਨੇ ਜਿੱਥੇ ਇੱਕ ਦੂਸਰੇ ਦੇ ਉੱਤੇ ਇੱਟਾਂ ਰੋੜਾਂ ਚਲਾਉਂਦਿਆਂ ਦੀਆਂ ਤਸਵੀਰਾਂ ਨੇ ਔਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਦੀ ਹਵਾਈ ਫਾਇਰ ਜਿਹੜਾ ਹੈ ਕੀਤਾ ਜਾਂਦਾ ਹੈ ਔਰ ਦੂਸਰੇ ਪਾਸੇ ਇੱਟਾਂ ਰੋੜਿਆਂ ਦੀ ਬਰਸਾਤ ਜਿਹੜੀ ਹੈ ਕੀਤੀ ਜਾ ਰਹੀ ਸੀ। ਮੌਕੇ ਦੇ ਉੱਤੇ ਹਾਲਾਂਕਿ ਪੁਲਿਸ ਤੈਨਾਤ ਸੀਗੀ। ਇਹ ਵੀ ਜਿਹੜਾ ਹੈ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਮਾਮਲੇ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ ਮੌਕੇ ਦੇ ਉੱਤੇ ਪਾਣੀ ਦੀਆਂ ਬੌਛਾਰਾਂ ਵੀ ਛੱਡੀਆਂ ਗਈਆਂ। ਪਰ ਇਹ ਤਸਵੀਰਾਂ ਜਿੱਥੇ ਹੱਥਾਂ ਦੇ ਵਿੱਚ ਇੱਕ ਧਿਰ ਦੇ ਡਾਂਗਾ ਸੋਟੇ ਫੜੇ ਹੋਏ ਨੇ ਔਰ ਦੂਸਰੇ ਪਾਸੇ ਜਿਹੜੇ ਟਰੈਕਟਰ ਦੇ ਉੱਤੇ ਸਵਾਰ ਲੋਕ ਨੇ ਉਹਨਾਂ ਦੇ ਵੱਲੋਂ ਦੀ ਵੀ ਇੱਟਾਂ ਰੋੜੇ ਜਿਹੜੇ ਨੇ ਚਲਾਏ ਜਾ ਰਹੇ ਨੇ ਔਰ ਦੂਸਰੇ ਪਾਸੇ ਟਰੈਕਟਰ ਟਰਾਲੀ ਦੇ ਵਿੱਚ ਕਿਸ ਤਰੀਕੇ ਇੱਟਾਂ ਰੋੜੇ ਜਿਹੜੇ ਨੇ ਉਹ ਪਹੁੰਚਦੇ ਨੇ, ਜਿੱਥੇ ਪੱਥਰਬਾਜ਼ੀ ਜਿਹੜੀ ਹੈ ਕੀਤੀ ਜਾਂਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਯਾਨੀ ਕਿ ਪਹਿਲਾਂ ਤੋਂ ਹੀ ਇਹ ਸਾਰਾ ਕੁਝ ਪ੍ਰੀ ਪਲਾਨਡ ਸੀਗਾ ਕਿ ਤਿਆਰੀ ਕੀਤੀ ਹੋਈ ਸੀ ਪਹਿਲਾਂ ਤੋਂ ਹੀ ਕਿ ਅਜਿਹਾ ਮਾਹੌਲ ਜਿਹੜਾ ਉੱਥੇ ਬਣਨਾ ਹੈ ਜਾਂ ਹਮਲਾ ਕਰਨਾ ਹੈ, ਜਾਂ ਪਹਿਲਾਂ ਤੋਂ ਹੀ ਤਿਆਰੀ ਦੇ ਨਾਲ ਜਿਹੜਾ ਉੱਥੇ ਗਏ ਸੀਗੇ ਇਹ ਸਾਰੇ ਲੋਕ, ਉਸ ਨੂੰ ਲੈ ਕੇ ਹਾਲਾਂਕਿ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਰ ਫਿਲਹਾਲ ਮੌਕੇ ਦੇ ਉੱਤੇ ਜੋ ਗੋਲੀਆਂ ਚੱਲਣ ਦੀ ਆਵਾਜ਼ ਸਾਹਮਣੇ ਆ ਰਹੀ ਸੀ, ਪੁਲਿਸ ਦੇ ਵੱਲੋਂ ਦੀ ਮੌਕੇ ਦੇ ਉੱਤੇ ਹਵਾਈ ਫਾਇਰ ਵੀ ਕੀਤੇ ਗਏ ਨੇ। ਔਰ ਦੂਸਰੇ ਪਾਸੇ ਇਹ ਤਸਵੀਰਾਂ ਜਿੱਥੇ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਸ ਤਰੀਕੇ ਟਰੈਕਟਰ ਟਰਾਲੀ ਦੇ ਵਿੱਚ ਜਿਹੜੇ ਕੁਝ ਲੋਕ ਨੇ ਮੌਜੂਦ ਨੇ ਉਹਨਾਂ ਦੇ ਵੱਲੋਂ ਟਰੈਕਟਰ ਟਰਾਲੀ ਦੇ ਵਿੱਚੋਂ ਦੀ ਇੱਟਾਂ ਰੋੜੇ ਜਿਹੜੇ ਨੇ ਚਲਾਏ ਜਾ ਰਹੇ ਨੇ ਔਰ ਕੁਝ ਲੋਕ ਜੋ ਤੁਰੇ ਜਾ ਰਹੇ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਡਾਂਗਾ ਸੋਟੇ ਹਰ ਇੱਕ ਦੇ ਨਜ਼ਰ ਆ ਰਹੇ ਨੇ ਔਰ ਪੂਰੀ ਤਿਆਰੀ ਦੇ ਵਿੱਚ ਮੌਕੇ ਦੇ ਉੱਤੇ ਨੋਮੀਨੇਸ਼ਨ ਪੱਤਰ ਕੀ ਦਾਖਲ ਕਰਨ ਦੇ ਲਈ ਪਹੁੰਚੇ ਸੀ, ਇਹੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਹੋਇਆ।
ਹੂੰ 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 ਹੂੰ।
ਔਰ ਮੈਂ ਐਸਐਸਪੀ ਮੈਡਮ ਨੂੰ ਭੇਜੀ, ਜਿਹੜੇ ਡੀਆਈਜੀ ਦਾ ਚਾਰਜ ਜਿਹੜਾ ਸਾਡੇ ਅਸ਼ਵਨੀ ਕੁਮਾਰ ਜੀ ਨੇ, ਫਰੀਦਕੋਟ ਵਾਲੇ ਡੀਆਈਜੀ, ਮੈਂ ਉਹਨਾਂ ਨੂੰ ਵੀ ਭੇਜੀ। ਮੈਂ ਇਹਨਾਂ ਨੂੰ ਦੱਸਦਾ ਰਿਹਾ, ਇਹਨਾਂ ਨੇ ਫਿਰ ਮੈਨੂੰ ਕਿਹਾ ਕਿ ਸਭ ਪੀਸਫੁਲ ਆ। ਮੈਂ ਇਹਨਾਂ ਨੂੰ ਵੀਡੀਓ ਵੀ ਭੇਜੀ ਕਿ ਇੱਥੇ ਇੱਟਾਂ ਰੋੜਿਆਂ ਦੇ ਇਹਨਾਂ ਨੇ ਢੇਰ ਲਾਏ ਆ, ਪਰ ਉਹਦੇ ਬਾਵਜੂਦ ਜਿਹੜਾ ਜੋ ਕੁਝ ਕਰਾਇਆ, ਇਹ ਸਾਰਾ ਕੁਝ ਡੀਐਸਪੀ ਜੀਰਾ ਨੇ ਕਰਾਇਆ।
ਤਾਂ ਬਿਲਕੁਲ ਅ, ਅੱਜ kulbir singh zira ਨੇ ਜਿਹੜਾ ਹੈ ਇਹ ਸਾਰੀ ਘਟਨਾ ਦੇ ਬਾਰੇ ਜਿਹੜਾ ਜਾਣਕਾਰੀ ਹੈ ਉਹ ਦਿੱਤੀ ਹੈਗੀ ਆ ਔਰ ਉਹਨਾਂ ਨੇ ਦੱਸਿਆ ਹੈਗਾ ਇਸ ਦੇ ਬਾਰੇ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਅ, ਉਹ ਚੁਣਾਵ ਕਮਿਸ਼ਨ ਨੂੰ ਵੀ ਇਸ ਦੀ ਸ਼ਿਕਾਇਤ ਪਹਿਲੇ ਕੀਤੀ ਹੈਗੀ ਆ। ਉਹਨਾਂ ਨੇ ਦੱਸਿਆ ਹੈਗਾ ਸੀਗਾ ਅ, ਔਰ ਨੋਮੀਨੇਸ਼ਨ ਦੇ ਲਈ ਉਹ ਅ, ਜਾ ਰਹੇ ਹੈਗੇ ਸੀਗੇ। ਤਾਂ ਸਾਰੀ ਗੱਲਬਾਤ ਅ, kulbir singh zira ਦੇ ਨਾਲ ਕੀਤੀ ਹੈ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਇਧਰੋਂ ਚਲਾ ਚਲੂ ਨਾ ਦੇਣ, ਧਿਆਨ ਨਾਲ ਪਿੱਛੇ ਰੱਖਿਓ।